ਸੰਯੋਗ ਹੈ ਸਵੇਰ ਤੋਂ ਹੀ ਸਾਡੀ ਸਾਰੀ ਟੀਮ ਲੱਗੀ ਹੈ ਜੀ ਸਿਵਲ ਡਿਫੈਂਸ ਫਾਇਰ ਬ੍ਰਿਗੇਡ ਐਨਸੀਸੀ ਔਰ ਜਿਹੜਾ ਸਾਡਾ ਲੋਕਲ ਪ੍ਰਸ਼ਾਸਨ ਐਸ ਡੀ ਐਮ ਸਾਹਿਬ ਸਾਡੇ ਉਹ ਸਵੇਰ ਤੋਂ ਸਾਡੇ ਨਾਲ ਹੀ ਇਸੇ ਕੰਮ 'ਚ ਚੱਲ ਰਹੇ ਨੇ ਤੁਹਾਡੇ ਸਾਹਮਣੇ ਸਵੇਰੇ ਆਪਾਂ ਮੌਕ ਡਰਲ ਕੀਤੀ ਪਹਿਲੇ ਰੈਸਕਿਊ ਦੀ ਉਹ ਆਪਾਂ ਸਿਵਲ ਹਸਪਤਾਲ 'ਚ ਕੀਤੀ ਵੀ ਕਿਸੇ ਵੀ ਅਨਸੁਖਾਵੀ ਘਟਨਾ ਵੇਲੇ ਸਾਡੀਆਂ ਆਪਸੀ ਟੀਮਾਂ ਦਾ ਕੀ ਕੋਆਰਡੀਨੇਸ਼ਨ ਬਣੇਗਾ ਸਾਡੇ ਕੋ ਕਿੱਥੇ ਕਮੀ ਰਹਿ ਸਕਦੀ ਹੈ ਉਹਨਾਂ ਕਮੀਆਂ ਨੂੰ ਦੂਰ ਕਰਨ ਵਾਸਤੇ ਜਿਹੜਾ ਅਭਿਆਸ ਕੀਤਾ ਗਿਆ ਸੀ ਤੇ ਹੁਣ ਸ਼ਾਮ ਦਾ ਜਿਹੜਾ ਸੀਗਾ ਇਹ ਬਲੈਕਆਊਟ ਦਾ ਸੀਗਾ ਮੌਕ ਡਰਲ ਸਾਡੀ ਬਲੈਕਆਊਟ ਵਿੱਚ ਆਪਾਂ ਸ਼ਹਿਰ ਵਿੱਚ ਸ਼ਹਿਰ ਨੂੰ ਪੰਜ ਜ਼ੋਨਾਂ ਵਿੱਚ ਵੰਡ ਕੇ ਅਲੱਗ-ਅਲੱਗ ਜਗ੍ਹਾ ਤੇ ਸਾਇਰਨ ਸੀਗੇ ਸਾਡੇ ਉੱਥੇ ਸਾਡੇ EMPLOYEES ਡਿਪਲੋਏ ਸੀਗੇ ਉਹਨਾਂ ਨੇ ਉਸੇ ਹੀ ਟਾਈਮ ਟੇਬਲ ਦੇ ਅਕੋਰਡਿੰਗ ਜੋ ਟਾਈਮ ਟੇਬਲ ਸਾਨੂੰ DC ਸਾਹਿਬ ਵੱਲੋਂ ਦਿੱਤਾ ਗਿਆ ਉਹਦੇ ਅਕੋਰਡਿੰਗ ਜਿਹੜੇ ਉੱਥੇ ਹੂਟਰ ਕੀਤੇ ਆ ਤੇ ਇਹਨੂੰ ਹੀ ਸਫਲ ਮੰਨ ਮੰਨੇ ਆ ਕਿਉਂਕਿ ਸ਼ਹਿਰ ਵਾਸੀਆਂ ਦਾ ਵੀ ਬਹੁਤ ਸਾਥ ਸੀਗਾ ਸ਼ਹਿਰ ਵਾਸੀਆਂ ਨੇ ਟੋਟਲ ਬਲੈਕਆਊਟ ਵਿੱਚ ਸਾਰਾ ਪ੍ਰਸ਼ਾਸਨ ਦਾ ਸਾਥ ਦਿੱਤਾ ਜੀ ਲੱਗਦਾ ਨਹੀਂ ਤੁਹਾਡੀ ਵੀ ਮਿਹਨਤ ਦਾ ਰੰਗ ਲਿਆ ਹੈ ਕਿਉਂਕਿ ਸਵੇਰ ਦੇ ਲੱਗੇ ਮਿਹਨਤ ਮੇਰੀ ਸਾਰੀ ਟੀਮ ਦੀ ਹੈ ਜੀ ਮੇਰੀ ਇਕੱਲੇ ਦੀ ਸਾਡੀ ਟੀਮ ਇਕਜੁੱਟ ਹੋ ਕੇ ਕੰਮ ਕਰੇਗੀ ਕੋਈ ਵੀ ਟੀਮ ਹੈ ਜਦੋਂ ਇਕਜੁੱਟ ਹੋ ਕੇ ਕੰਮ ਕਰੇਗੀ ਉਹ ਚ ਸਫਲਤਾ ਮਿਲੇਗੀ ਮਿਲੇਗੀ ਜੀ ਤੁਹਾਡੀ ਟੀਮ ਦੇ ਨਾਲ ਨਾਲ ਸ਼ਹਿਰ ਵਾਸੀਆਂ ਨੇ ਵੀ ਤੁਹਾਡਾ ਸਾਥ ਦਿੱਤਾ ਬਿਲਕੁਲ ਜੀ ਬਿਲਕੁਲ ਮੈਂ ਕਹਿਣਾ ਚਾਹਾਂਗਾ ਸ਼ਹਿਰ ਵਾਸੀਆਂ ਦਾ ਭਰਵਾ ਹੰਗਾਰਾ ਸੀਗਾ ਸਵੇਰੇ ਸਾਡੀ ਮੌਕਡਲ 'ਚ ਵੀ ਸਾਡੇ ਰੂਟੀਨ 'ਚ ਹੀ ਰਹਿੰਦਾ ਜੀ ਸਾਡੀ ਜਿਵੇਂ ਫਾਇਰ ਸੇਫਟੀ ਦੀ ਡਰਲਾ ਚੱਲਦੀਆਂ ਉਹਦੇ 'ਚ ਵੀ ਸ਼ਹਿਰ ਵਾਸੀਆਂ ਦਾ ਕਾਫੀ ਸਹਿਯੋਗ ਰਹਿੰਦਾ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਇਹ ਜਿਹੜਾ ਸਾਡਾ ਉਪਰਾਲਾ ਸੀਗਾ ਜਿਹੜੀ ਗਵਰਨਮੈਂਟ ਵੱਲੋਂ ਜਿਹੜੀ ਬਲੈਕਆਊਟ ਦਾ ਅੱਜ ਜਿਹੜਾ ਬਲੈਕਆਊਟ ਕੀਤਾ ਗਿਆ ਇਹ ਬੰਦ ਖਤਮ ਹੋ ਹੁੰਦਾ ਟਾਈਮ ਅੱਜ ਜਿਹੜਾ ਬਲੈਕਆਊਟ ਹੋਇਆ ਇਹਦਾ ਮੇਨ ਮਕਸਦ ਸੀ ਕਿ ਆਮ ਪਬਲਿਕ ਨੂੰ ਅਵੇਅਰ ਕੀਤਾ ਜਾਵੇ ਉਹ ਜਾਗਰਤ ਕਰੀਏ ਭਈ ਜਦੋਂ ਬਲੈਕਆਊਟ ਹੁੰਦੀ ਹੈ ਉਹਦਾ ਮਤਲਬ ਹੈ ਕੋਈ ਕੋਈ ਨਾ ਕੋਈ ਅਟੈਕ ਹੋਣ ਵਾਲਾ ਹੁੰਦਾ ਇਹ ਰਿਹਸਲਾ ਇੱਕ ਭਈ ਗਾ ਜਦੋਂ ਵੀ ਕੋਈ ਪ੍ਰੋਬਲਮ ਪੈਂਦੀ ਕਿਤੇ ਤੇ ਇਹ ਇੱਕ ਟ੍ਰੇਨਿੰਗ ਦੇ ਟਾਈਪ ਤੇ ਹੁੰਦੀ ਆ ਕਿ ਕਿਵੇਂ ਮੁਸ਼ਕਲ ਆਉਂਦੀ ਆ ਕੋਈ ਆਫਤ ਆਉਂਦੀ ਆ ਜਦੋਂ ਬਲੈਕਆਊਟ ਹੁੰਦੀ ਆ ਇਹਦਾ ਮਤਲਬ ਹਰ ਬੰਦੇ ਨੂੰ ਲਾਈਟਾਂ ਬੰਦ ਕਰਕੇ ਆਪਾਂ ਨੂੰ ਟਿਕਾਣੇ ਤੇ ਜਿੱਥੇ ਹੈਗਾ ਖੜੋਈਣਾ ਚਾਹੀਦਾ ਕਿਸੇ ਕਿਸਮ ਦੀ ਕੋਈ ਲਾਈਟ ਨਹੀਂ ਜਗਣੀ ਚਾਹੀਦੀ ਜਿਹਦਾ ਅੱਜ ਆ ਸੁਰਜੋਰ ਬੜੇ ਚਰਮਾਤ ਇੱਥੇ ਜਿਹੜਾ ਹਸਲ ਹੋਈ ਹੈ ਤਰ੍ਹਾਂ ਦੀ ਅੱਜ ਸੁਰਜੋਰ ਲੋਕਾਂ ਨੂੰ ਜਾਗਰਤ ਕਰਾਇਆ ਗਿਆ ਤੇ ਆਮ ਲੋਕਾਂ ਨੇ ਬਹੁਤ ਸਜੋਧ ਦਿੱਤਾ ਘਰਾਂ ਦੀਆਂ ਲਾਈਟਾਂ ਲਗਭਗ ਸਾਰੀਆਂ ਬੰਦ ਨੇ ਜੇ ਕਿਸੇ ਰਾਹੀਰ ਨੂੰ ਪਤਾ ਨਹੀਂ ਸੀ ਜੇ ਕੇ ਵੇ ਸੀ ਉਹਦੇ ਲਾਈਟ ਜੋ ਕੋਈ ਜਗਾਈ ਸੀ ਉਹ ਆਣ ਕੇ ਖਲੋ ਗਿਆ ਇੱਥੇ ਆਮ ਪਬਲਿਕ ਸਾਰੀ ਨੇ ਸਹਿਯੋਗ ਦਿੱਤਾ ਇਸ ਕਰਕੇ ਸਫਲਤਾਪੂਰਕ ਜਿਹੜਾ ਹੈ ਬਲੈਕਆਊਟ ਹੋਈ